ਫਿਕਰਾਂ ਵਿੱਚ ਪਾਇਆ, ਮੈਨੂੰ ਕਿਹੜੀ ਗੱਲ ਨੇ ਫਿਕਰਾਂ ਵਿੱਚ ਪਾਇਆ।
ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਿਛਾਇਆ, ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਿਛਾਇਆ,
ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਸਾਇਆ, ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਸਾਇਆ।
ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ, ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ।
ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ, ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ।
ਦੱਸ ਕਿੱਥੋਂ ਲਿਆਵਾਂ ਕਮਲੀਏ ਮੈਂ ਐਨੀ ਮਾਇਆ, ਕਿੱਥੋਂ ਲਿਆਵਾਂ ਕਮਲੀਏ ਮੈਂ ਐਨੀ ਮਾਇਆ।
ਕਿੱਥੋਂ ਲਿਆਵਾਂ ਕਮਲੀਏ ਮੈਂ ਐਨੀ ਮਾਇਆ, ਕਿੱਥੋਂ ਲਿਆਵਾਂ ਕਮਲੀਏ ਮੈਂ ਐਨੀ
ਮਾਇਆ। ਟੋਡਰ ਮੱਲ ਨੇ ਆਪਣੇ ਨਾਲ ਬੀਤੀ ਹੋਈ ਕਹਾਣੀ ਆਪਣੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਨੂੰ ਜਦ ਦੱਸੀ, ਉਹ ਕਹਿਣ ਲੱਗੀ ਹੈ, ਪਤੀ ਦੇਵ, ਜਿਹਨੇ ਆਪਣੇ ਹਿੰਦੂਆਂ ਦੇ ਧੋਤੀ ਟਿੱਕੇ ਤਿਲਕ ਜੰਜੂ ਬਚਾਉਣ ਲਈ, ਉਹ ਮਾਂ ਜਿਹਨੇ ਭਰ ਜਵਾਨੀ ਵਿੱਚ ਆਪਣਾ ਪਤੀ ਤੋਰ ਦਿੱਤਾ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਉਹ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀਆਂ ਬੱਚਿਆਂ ਦੀਆਂ ਲਾਸ਼ਾਂ ਦਾ ਆਪਾਂ ਜ਼ਰੂਰ ਸੰਸਕਾਰ ਕਰਨਾ ਹੈ। ਤੇ ਪਿਆਰਿਓ, ਕਹਿਣ ਲੱਗੀ, ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸਤਿਗੁਰੂ ਕੋਈ ਨਾ ਕੋਈ ਬਿਉਂਤ ਕੁਝ ਤਾਂ ਸੁੱਝੇ। ਜਦ ਅਰਦਾਸ ਕਰੀ, ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਇਉਂ ਕਰ, ਆਪਣੇ ਕੋਲੇ ਬੜੀ ਮਾਇਆ, ਸਰਹੰਦ ਸ਼ਹਿਰ ਦੇ ਆ ਸੇਠ, ਮੈਂ ਚੱਲਦੀ ਆ ਤੇਰੇ ਨਾਲ, ਕੋਈ ਇੱਕ ਮੋਹਰ ਦੇਊ, ਕੋਈ ਦੋ ਮੋਹਰਾਂ ਦੇਵੇਗਾ। ਅੱਜ ਵੀ ਜੇ ਕੋਈ ਵੱਡਾ ਬੰਦਾ ਕੋਈ ਵੀ ਨਗਰ ਵਿੱਚ ਮੰਗਣ ਲਈ ਅੱਗੇ ਲਾ ਕੇ ਤੁਰਦਾ ਨਾ, ਤੇ ਕੋਈ ਵੀ ਉਹਨੂੰ ਜਵਾਬ ਨਹੀਂ ਦਿੰਦਾ ਜਦੋਂ ਗਲ 'ਚ ਪੱਲਾ ਪਾ ਕੇ ਤੁਰਦਾ। ਤੇ ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਸਰਹੰਦ ਸ਼ਹਿਰ ਦੀਆਂ ਗਲੀਆਂ ਵਿੱਚ ਪਿਆਰ ਵਾਲੇ ਲੋਕਾਂ ਕੋਲ ਜਾਂਦੇ ਐ ਕਿ ਮਾਂ ਗੁਜਰੀ ਸਾਹਿਬ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਸਤੇ ਸਰਹੰਦ ਦੀਆਂ ਗਲੀਆਂ ਵਿੱਚ ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਕਹਿੰਦੇ, ਉਹ ਕੋਈ ਖਾਲੀ ਮੋੜਿਓ ਨਾ, ਟੋਡਰ ਮੱਲ ਮੰਗਤਾ ਬਣ ਆਇਆ, ਕੋਈ ਖਾਲੀ ਮੋੜਿਓ ਨਾ, ਟੋਡਰ ਮੱਲ ਮੰਗਤਾ ਬਣ ਆਇਆ।
ਕੋਈ ਖਾਲੀ ਮੋੜਿਓ ਨਾ, ਟੋਡਰ ਮੱਲ ਮੰਗਤਾ ਬਣ ਆਇਆ। ਕੋਈ ਖਾਲੀ ਮੋੜਿਓ ਨਾ, ਟੋਡਰ ਮੱਲ ਮੰਗਤਾ ਬਣ ਆਇਆ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਸਰਹੰਦ ਦੇ ਵਿੱਚੋਂ ਜਦੋਂ ਮੋਹਰਾਂ ਮੰਗਦੇ ਆ ਨਾ, ਤੇ ਕੋਈ ਪਿਆਰ ਵਾਲਾ ਕੋਈ ਵੀ ਮਿਲਦਾ ਹੈ ਵੀ ਸੇਠ ਜੀ, ਇਹ ਕੀ ਕਰਦੇ ਹੋ? ਧਾਹਾਂ ਨਿਕਲ ਜਾਂਦੀਆਂ। ਕਹਿੰਦਾ, ਪਰਲੋਕ ਸੁਧਾਰ ਗਈ ਕਲਗੀਧਰ ਸਤਿਗੁਰ ਦੀ ਮਾਤਾ।
ਪਰਲੋਕ ਸੁਧਾਰ ਗਈ ਕਲਗੀਧਰ ਸਤਿਗੁਰ ਦੀ ਮਾਤਾ।
ਤਿੰਨਾਂ ਦੀਆਂ ਲਾਸ਼ਾਂ ਨੂੰ ਪਾਪੀ ਲੋਕਾਂ ਧਰਤ ਲਿਟਾਤਾ।
ਤਿੰਨਾਂ ਦੀਆਂ ਲਾਸ਼ਾਂ ਨੂੰ ਪਾਪੀ ਲੋਕਾਂ ਧਰਤ ਲਟਾਤਾ।
ਨਾ ਨੰਗਿਆਂ ਮੁਖੜਿਆਂ ਤੇ ਕਫਨ ਲੀਰ ਕਿਸੇ ਨੇ ਪਾਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ
ਮੰਗਤਾ ਬਣ ਕੇ ਆਇਆ। ਸਰਹੰਦ ਸ਼ਹਿਰ ਵਿੱਚੋਂ ਪਿਆਰਿਓ ਮੋਹਰਾਂ ਦਾ ਥੈਲਾ ਭਰ ਗਿਆ ਦਰਦਮੰਦਾਂ ਨੇ। ਕਿਸੇ ਇੱਕ ਮੋਹਰ, ਕਿਸੇ ਦੋ, ਕਿਸੇ ਪੰਜ ਮੋਹਰਾਂ ਦੇ ਦਿੱਤੀਆਂ। ਤੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਵੀ ਸਤਿਗੁਰੂ, ਉਹ ਪਾਪੀ ਹੁਣ ਨਾ ਕੋਈ ਨਾ ਕੋਈ ਗੱਲ ਐਸੀ ਕਰ ਦੇਣ, ਤੁਹਾਡੇ ਬੱਚਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਕਰਨਾ ਹੈ। ਟੋਡਰ ਮੱਲ ਮੋਹਰਾਂ ਲੈ ਕੇ ਜਦ ਫੇਰ ਕਚਹਿਰੀ ਵਿੱਚ ਗਿਆ ਹੈ, ਸੁੱਚਾ ਨੰਦ ਕਹਿੰਦਾ ਵੀ ਪਹਿਲਾਂ ਹੀ ਇੰਨੀਆਂ ਲੈ ਆਉਂਦਾ ਹੈ। ਸੁੱਚਾ ਨੰਦ ਵੀ ਹਿੰਦੂ ਹੈ, ਟੋਡਰ ਮੱਲ ਵੀ ਹਿੰਦੂ ਹੈ। ਪਿਆਰਿਓ, ਸੁੱਚਾ ਨੰਦ ਕਹਿੰਦਾ ਵੀ ਪਹਿਲਾਂ ਹੀ ਇੰਨੀਆਂ ਲੈ ਆਉਂਦਾ ਹੈ। ਸੁੱਚਾ ਨੰਦ ਵੀ ਹਿੰਦੂ ਹੈ, ਟੋਡਰ ਮੱਲ ਵੀ ਹਿੰਦੂ ਹੈ। ਪਿਆਰਿਓ, ਮੋਹਰਾਂ ਖੜਮੇ ਲੋਟ ਚਿਣੀਆਂ ਗਈਆਂ ਤੇ ਸੰਸਕਾਰ ਕਰਨ ਦੀ ਆਗਿਆ ਮਿਲ ਗਈ। ਹੁਕਮ ਇਹ ਵੀ ਲੱਗ ਗਿਆ, ਕਿਸੇ ਨੂੰ ਨਾਲ ਨਹੀਂ ਲਾਉਣਾ, ਕਿਸੇ ਕੋਲ ਰੌਲਾ ਨਹੀਂ ਪਾਉਣਾ।